ਈ ਲਾਰੈਂਸ ਨੂੰ ਗੁਜਰਾਤ ਚੋਂ ਹਟਾ ਕੇ ਉਸ ਸਟੇਟ ਨੂੰ ਸੌਂਪ ਦੇਵੋਗੇ ਇਹ ਤਾਂ ਕਿਆਂ ਦਾ ਦੌਰ ਬੰਦ ਹੋ ਜਾਊਗਾ ਕੀ ਜੇਲ੍ਹਾਂ ਦੇ ਵਿੱਚੋਂ ਮੋਬਾਈਲ ਫੋਨ ਤੁਸੀਂ ਬੰਦ ਕਰਦੇ ਹੋਗੇ ਤੁਸੀਂ ਕੀ ਜਿਹੜੀ ਵੀਡੀਓ ਦੇ ਦੋਸ਼ੀਆਂ ਦੇ ਖਿਲਾਫ ਐਫ ਆਈ ਆਰ ਆਣ ਪਛਾਤਿਆਂ ਦੇ ਖਿਲਾਫ ਤੁਸੀਂ ਦਰਜ ਕੀਤੀ ਹੈ ਕੀ ਉਹਨਾਂ ਦੇ ਨਾਮ ਸੌਮਨਿਟ ਕਰਦੇ ਹੋਗੇ ਦੇ ਵਿੱਚ ਮਨਛਾ ਦੀ ਗੱਲ ਹੈ ਇਸ ਦੇ ਉੱਤੇ ਨੰਨੋ ਸਕੂਨ ਮਿਲੇ ਵੀ ਘਟੋ ਘਟ ਕੇ ਕਿਸੇ ਨੇ ਗੱਲ ਤਾਂ ਕਿ ਇਸ ਨੂੰ ਕੰਮ ਕਰਨ ਤੋਂ ਰੋਕਿਆ ਜਾ ਰਿਹਾ ਹੈ। ਔਰ ਜਿਸ ਤਰ੍ਹਾਂ ਇਹ ਹਰਕਤਾਂ ਇਹ ਸਰਕਾਰ ਨੇ ਨਫਰਤ ਵਾਲੀ ਰਾਇ ਨਿਕਲੀ ਕੀਤੀ ਹੈ। ਤੁਸੀਂ ਅਜ ਤੱਕ ਉਹ ਨੋਟਿਸ ਬਦਮਾਸ਼ਾਂ ਨੂੰ ਤਾਂ ਨਹੀਂ ਜਾਰੀ ਕੀਤੇ ਪਰੰਤ ਨਵੇਂ ਜੰਮੇ ਬੱਚੇ ਨੂੰ ਵੀ ਨੋਟਿਸ ਕੱਟਣ ਲੱਗ ਗਏ। ਵੀ ਇਹ ਨਹੀਂ ਨਫਰਤ ਸਾਡਿਆਂ ਨਾਲ ਕਿਉਂ ਕਰਦੇ ਹੋ ਅਸੀਂ? ਕੀ ਅੱਜ ਕਰੋ, ਜੰਮ ਜੰਮ ਕੇ ਕਰੋ ਅਸੀਂ ਕਿਹੜਾ ਤੁਹਾਡੀ ਜਗ੍ਹਾ ਲੈ ਲੈਣੀ ਹੈ ਕੱਲ ਨੂੰ। ਭਾਈ ਲੋਕ ਸਭਾ ਦੇ ਵਿੱਚ ਮੁੱਦਾ ਚੁੱਕਿਆ ਗਿਆ ਸਿੱਧੂ ਮੂਸੇਵਾਲੇ ਦਾ ਕਿਵੇਂ ਦੇ ਵਧੀਆ ਗੱਲ ਹੈ ਸਭ ਮਨ ਨੂੰ ਸਕੂਨ ਮਿਲੇ ਵੀ ਘਟੋ ਘਟ ਕਿਸੇ ਨੇ ਗੱਲ ਤਾਂ ਕੀਤੀ ਕੋਈ ਹੁਣ ਤੱਕ ਤਾਂ ਕੋਈ ਇਸ ਮੁੱਦੇ ਨੂੰ ਨੱਪਣ ਦੇ ਬਾਰੇ ਲੱਗੇ ਹੋਏ ਸੀ ਸਾਰੇ ਇਹਦੀ ਗੱਲ ਨਾ ਕੀਤੀ ਜਾਵੇ ਇਹਨੂੰ ਦਬਾ ਦਿੱਤਾ ਜਾਵੇ ਪੁਲਿਸ ਨੂੰ ਕੰਮ ਕਰਨ ਤੋਂ ਰੋਕਿਆ ਜਾ ਰਿਹਾ ਤਾਂ ਜਿਹੜਾ ਜੱਜਸ ਹੈ ਉਹ ਹਾਲੇ ਤੱਕ ਅਸੀਂ ਚਾਰਜ ਫਰੇਮ ਕਰਾਉਣ ਚ ਸਫਲ ਹੋਏ ਹਾਂ ਦੋ ਸਾਲਾਂ ਦੇ ਵਿੱਚ ਤਾ ਅਦਾਲਤਾਂ ਦੇ ਵਿੱਚ ਵੀ ਰਿਕਾਰਡਾਂ ਖੜੀਆਂ ਹੋ ਰਹੀਆਂ ਨੇ ਤਾਂ ਜਿੱਥੇ ਮੈਨੂੰ ਕੇਂਦਰ ਤੋਂ ਚੇਤਤਾ ਸੀਗੀ ਇਸ ਗੱਲ ਦੀਆਂ ਕਿਉਂਕਿ ਇੱਕ ਪੀੜਤ ਵਿਅਕਤੀ ਕੋਲਾਂ ਭਾਈ ਦੇ ਸਕਦਾ ਹੈ ਗੌਰਮੈਂਟ ਨੂੰ ਔਰ ਜਿਸ ਤਰ੍ਹਾਂ ਇਹ ਹਰਕਤਾਂ ਇਹ ਸਰਕਾਰ ਨੇ ਨਫ਼ਰਤ ਵਾਲੀ ਰਾਜਨੀਤੀ ਕੀਤੀ ਹੈ ਉਹ ਤੋਂ ਮੈਂ ਇੱਕ ਸਾਬਕਾ ਫੌਜੀ ਹੋਣ ਦੇ ਨਾਤੇ ਇੱਕ ਦੇਸ਼ ਦਾ ਇੱਜ਼ਤਦਾਰ شریف ਨਾਗਰਿਕ ਹੋਣ ਦੇ ਨਾਤੇ ਮੈਨੂੰ ਦੁੱਖ ਹੋਇਆ ਇਸ ਗੱਲ ਤੇ ਕਿ ਕਿਉ ਤੁਸੀਂ ਅੱਜ ਤੱਕ ਉਹ ਨੋਟਿਸ ਬਦਮਾਸ਼ਾਂ ਨੂੰ ਤਾਂ ਨਹੀਂ ਜਾਰੀ ਕੀਤੇ ਪਰੰਤੂ ਤੁਸੀਂ ਤਾਂ ਮੇਰੇ ਨਵੇਂ ਜੰਵੇਂ ਬੱਚੇ ਨੂੰ ਵੀ ਨੋਟਿਸ ਕੱਟਣ ਲੱਗ ਗਏ ਵੀ ਇਹ ਇੰਨੀ ਨਫ਼ਰਤ ਸਾਡੇ ਨਾਲ ਕਿਉਂ ਕਰਦੇ ਹੋ ਅਸੀਂ ਕੀ ਗਲਤ ਕਰ ਰਹੇ ਹਾਂ ਮੈਂ ਆਪਣੇ ਸਾਰੇ ਭਰਾਵਾਂ ਨੂੰ ਆਪਣੀ ਕਮਿਊਨਿਟੀ ਨੂੰ ਇਹ ਗੱਲ ਦੱਸਣੀ ਚਾਹੁੰਦਾ ਵੀ ਅਸੀਂ ਕਿੱਥੇ ਗਲਤ ਹਾਂ ਤੁਸੀਂ ਇੰਨੀ ਨਫ਼ਰਤ ਦੀ ਰਾਜਨੀਤੀ ਕਿਉਂ ਕਰਦੇ ਹੋ ਰਾਜ ਕਰੋ ਜਮ ਜਮ ਕੇ ਕਰੋ ਅਸੀਂ ਕਿਹੜਾ ਤੁਹਾਡੀ ਜਗ੍ਹਾ ਲੈਣੀ ਹੈ ਕੱਲ ਨੂੰ ਅਸੀਂ ਤੇ ਕੰਮ ਬੂਥ ਲੈਵਲ ਦੇ ਵਰਕਰਾਂ ਕੰਗਰਸ ਪਾਰਟੀ ਪਰੰਤੂ ਹਰ ਪੁਆਇੰਟ ਦੇ ਉੱਤੇ ਸਾਨੂੰ ਪਿੱਛੇ ਤੱਕ ਨਹੀਂ ਕੋਸ਼ਿਸ਼ ਕੀ ਕੀ ਲੱਗਦਾ ਬਈ ਜਿਹੜੇ ਨਵੇਂ ਕਾਨੂੰਨ ਆਏ ਆ ਉਸ ਦੇ ਨਾਲ ਕੋਈ ਫਾਇਦਾ ਹੋਣਾ ਹੈ ਗੈਂਗਸਟਰ ਬਾਦ ਦੇਖੋ ਜੇ ਫਾਇਦਾ ਹੋਣਾ ਚਾਹੀਦਾ ਮੈਂ ਕਹਿੰਦਾ ਵੀ ਕਾਨੂੰਨ ਬਣਾਇਆ ਚੰਗੀ ਗੱਲ ਹੈ ਮੈਂ ਸਵਾਗਤ ਕਰਦਾ ਹਾਂ ਮਨ ਲੱਗਦਾ ਮੈਂ ਕਹਿੰਦਾ ਵੀ ਕਾਨੂੰਨ ਦੇ ਪਿੱਛੇ ਜੇ ਤੁਹਾਡੀ ਮਨਸ਼ਾ ਸਹੀ ਹੈ ਕਾਨੂੰਨ ਦਾ ਪਹਿਲਾਂ ਵੀ ਕੋਈ ਘਟਨੀ ਸੀ ਚਲੋ ਤੁਸੀਂ ਦੇ ਵਿੱਚ ਕੋਈ ਔਣੀ ਕਿਸੇ ਸੁਧਾਰ ਕੀਤਾ ਵਧੀਆ ਗੱਲ ਹੈ ਜਾਂ ਸਮੇਂ ਦੇ ਹਾਲਾਤਾਂ ਦੇ ਮੁਤਾਬਕ ਤੁਹਾਨੂੰ ਲੱਗਦਾ ਵੀ ਇਹਦੇ ਚੇਮਨੈਂਟ ਹੋਣੀ ਚਾਹੀਦੀ ਤੁਸੀਂ ਕੀ ਕਹਿੰਦੇ ਵਧੀਆ ਗੱਲ ਹੈ ਪਰੰਤੂ ਕੀ ਲਾਰੈਂਸ ਨੂੰ ਗੁਜਰਾਤ ਚੋਂ ਹਟਾ ਕੇ ਉਸ ਸਟੇਟ ਨੂੰ ਸੌਂਪ ਦਿਓਗੇ ਜਿੱਥੇ ਉਹਦੇ ਤੇ ਮੁਕੱਦਮੇ ਚੱਲਦੇ ਨੇ ਕੀ ਧਮਕੀਆਂ ਦਾ ਦੌਰ ਬੰਦ ਹੋ ਜਾਊਗਾ ਕੀ ਜੇਲ੍ਹਾਂ ਦੇ ਵਿੱਚੋਂ ਮੋਬਾਈਲ ਫੋਨ ਤੁਸੀਂ ਬੰਦ ਕਰਦੇ ਹੋਗੇ ਤੁਸੀਂ ਕੀ ਜਿਹੜੀ ਵੀਡੀਓ ਦੇ ਦੋਸ਼ੀਆਂ ਦੇ ਖਿਲਾਫ ਐਫ ਆਈ ਆਰ ਕਾਨੂੰਨ ਪਛਾਤਿਆਂ ਦੇ ਖਿਲਾਫ ਤੁਸੀਂ ਦਰਜ ਕੀਤੀ ਹੈ ਕੀ ਉਹਨਾਂ ਦੇ ਨਾਮ ਸੌਮਨਿਟ ਕਰਦੇ ਹੋਗੇ ਦੇ ਵਿੱਚ ਮਨਛਾ ਦੀ ਗੱਲ ਹੈ ਇਸ ਦੇ ਉੱਤੇ ਜਦੋਂ ਤੁਸੀਂ ਉੱਤੇ ਕਰਨਾ ਹੀ ਨਹੀਂ ਫਿਰ ਕਾਨੂੰਨ ਕਿੰਦਾ ਵੀ ਸਖਤ ਬਣਾ ਲਓ ਕਾਨੂੰਨ ਆਖਰ ਨੂੰ ਲਾਗੂ ਤਾਂ ਸਰਕਾਰਾਂ ਨੇ ਕਰਨਾ ਹੈ ਸਾਰਿਆਂ ਨੇ ਸਰਕਾਰ ਦੀ ਮਨਛਾ ਸਹੀ ਨਹੀਂ ਤਾਂ ਉਹ ਕਿੱਦਾਂ ਲਾਗੂ ਹੋਣਗੇ ਸਾਨੂੰ ਇਹ ਖਰਚਾ ਹੈ ਕਾਨੂੰਨ ਕਾਨੂੰਨ ਬਿਲਕੁਲ ਸਹੀ ਹੈ ਪਰ ਸੰਵਿਧਾਨ ਤਾਂ ਸਾਡਾ ਪਹਿਲਾਂ ਇੱਕ ਵੀ ਕੋਈ ਅਜਿਹਾ ਇਹੋ ਜਿਹਾ ਕਾਨੂੰਨ ਨਹੀਂ ਹੈ ਵੀ ਜਿਹੜਾ ਨਾਗਰਿਕਾਂ ਦੀ ਰੱਖਿਆ ਨਾ ਕਰਦਾ ਹੋਵੇ ਪਰੰਤੂ ਰੌਲਾ ਤਾਂ ਇਸ ਗੱਲ ਤੇ ਨੂੰ ਵਰਤੇ ਕੋਈ ਕੇਸ ਉਹਨਾਂ ਗਵਾਹਾਂ ਤੇ ਲੱਗਿਆ ਲਗਾਤਾਰ ਹੋਣ ਸੁਣਵਾਈ ਹੋਣੀ ਆਸ ਬੱਜੀ ਹੈ ਕੋਈ ਜੋ ਜ਼ਿੰਦਗੀ ਆਸ ਦੇ ਸਹਾਰੇ ਚੱਲਦੀ ਹੈ ਉਮੀਦ ਤਾਂ ਰੱਖਾਂਗੇ ਹਰ ਤੱਕ ਔਰ ਲੜਾਂਗੇ ਵੀ ਆਖਿਟ ਤੱਕ ਅੱਗੇ ਅਦਾਲਤਾਂ ਤੋਂ ਉੱਪਰ ਇੱਕ ਹੋਰ ਅਦਾਲਤ ਹੈ ਜਿਹੜੀ ਅਕਾਲਪੁਰਖ ਦੀ ਹੈ ਉਹਦੇ ਤੇ ਉਮੀਦਾਂ ਨੇ ਕੁਝ ਉਥੋਂ ਫੈਸਲਾ ਹੱਟ ਕੇ ਹੋਊਗਾ ਤੇ ਕੋਈ ਗੱਲ ਨਹੀਂ ਲੜਾਂਗੇ ਜਿੱਤਾਂਗੇ ਵੀ ਕੋਈ ਗੱਲ